ਗੁਰਦਾਸਪੁਰ ਵਿਖੇ ਰਾਵੀ ਦਰਿਆ ਦੇ ਧੂਸੀ ਬੰਨ ਟੁੱਟਣ ਦੇ ਕਰਕੇ ਕਾਫੀ ਦੂਰ ਦੇ ਪਿੰਡਾਂ ਦੇ ਨੁਕਸਾਨ ਹੋਇਆ ਹੈ ਅਤੇ ਕਈ ਪਿੰਡਾਂ ਨੂੰ ਪਾਣੀ ਨੇ ਆਪਣੀ ਚਪੇਟ ਵੀ ਲੈ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਤਾਂ ਕੱਚੇ ਕਮਰੇ ਵੀ ਢਹਿ ਢੇਰੀ ਕਰ ਦਿੱਤੇ ਹਨ ਇਸ ਪਾਣੀ ਨੇ। ਇਸ ਪਾਣੀ ਨੇ ਇਹਨਾਂ ਪਿੰਡਾਂ ਦੇ ਵਿੱਚ ਨਾ ਹੀ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚ ਕਰ ਰਿਹਾ ਹੈ ਅਤੇ ਨਾ ਹੀ ਪਿੰਡਾਂ ਦੇ ਵੱਲੋਂ ਕੋਈ ਸਮਾਜ ਸੇਵੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਲੰਗਰ ਦੀ ਮਦਦ ਉੱਥੇ ਪਹੁੰਚ ਰਹੀ ਜਾ ਰਹੀ ਹੈ। ਪਿੰਡ ਵਾਲੇ ਦਾਨੀ ਸੱਜਣਾ ਤੋਂ ਅਤੇ ਪਿੰਡ ਦੀਆਂ ਪ੍ਰਬੰਧਕ ਕਮੇਟੀਆਂ ਤੋਂ ਲਗਾ ਰਹੇ ਨੇ ਹੁਣ ਮਦਦ ਦੀ ਗੁਹਾਰ।
ਬਹੁਤ ਹੀ ਜ਼ਿਆਦਾ ਪਾਣੀ ਭਾਜੀ, ਆਹ ਵੇਖੋ ਕਮਰੇ ਸਾਰੇ ਢੱਠੇ, ਵੇਖੋ ਘਰਾਂ 'ਚ ਪਾਣੀ ਭਾਜੀ ਬਹੁਤ ਹੀ ਜ਼ਿਆਦਾ ਵਾ, ਅੰਦਰ ਜਾਣ ਨੂੰ ਡਰ ਲੱਗਦਾ ਵਾ, ਬਹੁਤ ਹੀ ਪਾਣੀ ਜ਼ਿਆਦਾ ਜੇ। ਆਹ ਵੇਖੋ ਤੇ ਸਾਰੇ ਜਾਣੇ ਬਾਹਰ ਆਹ ਆਂਟੀ ਹੁਣੇ ਨੇ ਜਿਨ੍ਹਾਂ ਦੇ ਕਮਰੇ ਮਤਲਬ ਡਿੱਗੇ ਨੇ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ। ਆਂਟੀ ਕਮਰੇ ਡਿੱਗ ਪਏ ਨਾ ਤੁਹਾਡੇ? ਸਾਰੇ ਡਿੱਗੇ ਨੇ ਕਮਰੇ, ਸਾਰੇ ਕੋਠੇ ਤੇ ਰਹਿਣ ਡੇ ਨੇ, ਬਹੁਤ ਹੀ ਜ਼ਿਆਦਾ। ਪਿੰਡ ਰਣਸੀਂਕੇ ਤੱਲਾ ਉਹ ਵੀਰ ਆਉਣ ਡਿਆ, ਉਹਦੇ ਵੀ ਡੰਗਰ ਸਾਰੇ ਛੱਡ ਕੇ ਆਏ ਆ ਕਿਤੇ। ਬਹੁਤ ਹੀ ਨੁਕਸਾਨ ਹੋਇਆ ਪਿੰਡ ਰਣਸੀਂਕੇ ਤੱਲਾ ਦੇ ਵਿੱਚ ਤੇ ਜ਼ਰੂਰ ਹੈਲਪ ਕੀਤੀ ਜਾਏ। ਨੰਬਰ 7814123376, ਆਣ ਕੇ ਵੀ ਹੈਲਪ ਇੱਥੇ ਆਣ ਕੇ ਕਰ ਸਕਦੇ ਨੇ, ਪਾਣੀ ਬਹੁਤ ਜ਼ਿਆਦਾ, ਇੱਥੇ ਆਇਆ ਨਹੀਂ ਜਾਣਾ। ਇਹ ਨੰਬਰ ਤੇ ਜੋ ਵੀ ਫੋਨ ਕਰਕੇ ਆ ਸਕਦੇ ਨੇ, ਆਣ ਕੇ ਖੁਦ ਆਣ ਕੇ ਹੈਲਪ ਕਰ ਸਕਦੇ ਨੇ। ਬਹੁਤ ਹੀ ਨੁਕਸਾਨ ਆਂਟੀ ਨੇ ਬਹੁਤ, ਆਂਟੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ?
ਬਹੁਤ ਜ਼ਿਆਦਾ ਹੋਣ ਡਿਆ, ਥੋੜਾ ਵੀ ਨਹੀਂ ਹੋਣ ਡਿਆ।
ਹਾਂਜੀ, ਬਹੁਤ ਇਹਨਾਂ ਦਾ ਤਾਂ ਘਰ ਸਾਰਾ ਬਹੁਤ, ਉਹ ਘਰ ਇਹਨਾਂ ਦਾ ਵਾ, ਆਂਟੀ ਹੁਣਾਂ ਦਾ ਵਾ, ਸਭ ਤੇੜਾਂ ਪਈਆਂ ਨੇ, ਬਹੁਤ ਜ਼ਿਆਦਾ ਗਰੀਬ ਨੇ ਤੇ ਬਹੁਤ ਮਾੜਾ ਹਾਲਾਤ ਜੀ। ਆਹ ਵੇਖੋ ਭਾਜੀ ਘਰਾਂ 'ਚ ਪਾਣੀ, ਪਿੰਡ ਰਣਸੀਂਕੇ ਤੱਲਾ ਬਹੁਤ ਹੀ ਜ਼ਿਆਦਾ ਪਾਣੀ ਵੱਧ ਚੁੱਕਾ ਆ ਤੇ ਲੋਕਾਂ ਦੇ ਘਰ ਵੀ ਬਹੁਤ ਮਾੜੇ ਹਾਲਾਤ ਨੇ। ਆਹ ਵੇਖੋ ਸਾਹਮਣੇ ਬਹੁਤ ਹੀ ਜ਼ਿਆਦਾ ਪਾਣੀ ਵੱਧ ਗਿਆ ਵਾ, ਘਰੋਂ ਬੇਕਾਰ ਲੋਕੀ ਹੋਏ ਨੇ। ਇੱਧਰ ਵੇਖੋ ਬਹੁਤ ਹੀ ਜ਼ਿਆਦਾ ਪਿੰਡ ਰਣਸੀਂਕੇ ਤੱਲਾ ਗਰੀਬ ਬੰਦੇ ਸਾਰੇ ਘਰ ਵੀ ਡਿੱਗ ਚੁੱਕੇ ਨੇ, ਕੋਠਿਆਂ ਤੇ ਬੈਠੇ ਨੇ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ ਤੇ ਕੋਈ ਵੀ ਹੈਲਪ ਵਾਸਤੇ ਕੋਈ ਵੀ ਵੀਰ ਇੱਥੇ ਨਹੀਂ ਪਹੁੰਚਾ। ਆਂਟੀ ਹੁਣਾਂ ਦੇ ਸਾਰੇ ਕਮਰੇ ਡਿੱਗ ਪਏ ਨੇ। ਆਹ ਵੇਖੋ ਘਰੋਂ ਬੇਕਾਰ ਹੋਏ ਵਿਚਾਰੇ, ਸਾਰਾ ਅੱਧਿਓਂ ਵੱਧ ਪਾਣੀ ਹੋ ਗਿਆ ਇਹਨਾਂ ਦੇ ਘਰ, ਸਾਰੇ ਘਰ ਪਾੜ ਚੁੱਕਾ ਵਾ, ਬਹੁਤ ਨੁਕਸਾਨ ਹੋਇਆ ਭਾਜੀ। ਤੇ ਅਜੇ ਤੱਕ ਕੋਈ ਮੀਡੀਆ ਕੋਈ ਕੁਝ ਨਹੀਂ ਇੱਥੇ ਆਇਆ ਤੇ ਇਹਨਾਂ ਨੂੰ ਜ਼ਰੂਰ ਆਣ ਕੇ ਗਰੀਬ ਬੰਦਿਆਂ ਦੀ ਮਦਦ ਕਰਨੀ ਚਾਹੀਦੀ ਆ। ਆਹ ਵੇਖੋ ਘਰ ਵਿੱਚ ਪਾਣੀ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ, ਘਰੋਂ ਬਾਹਰ ਨੇ ਸਾਰੇ ਜਾਣੇ। ਪਿੰਡ ਰਣਸੀਂਕੇ ਤੱਲਾ ਦੀ ਬਾਹਰ-ਬਾਹਰ ਫਿਰਨੀ ਤੇ ਉਹ ਵੇਖੋ ਘਰਾਂ 'ਚ ਬਹੁਤ ਹੀ ਜ਼ਿਆਦਾ ਪਾਣੀ ਆ ਜੀ। ਬਹੁਤ ਹੀ ਜ਼ਿਆਦਾ ਪਾਣੀ ਵੱਧ ਗਿਆ, ਪਿੰਡ ਦੀ ਖੇਤੀ ਦੇ ਹਾਲ ਵੇਖੋ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੋ ਗਏ ਨੇ। ਘਰੋਂ ਬੇਕਾਰ ਪਾਣੀ ਲੈਣ ਵਾਸਤੇ ਜਾਣ ਡੇ ਨੇ ਆਂਟੀ ਨੇ, ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਵਾ, ਕਮਰੇ ਡਿੱਗ ਪਏ, ਕੋਠਿਆਂ ਤੇ ਚੜੇ, ਉੱਧਰ ਵੇਖੋ ਘਰਾਂ 'ਚ ਪਾਣੀ ਵੜ ਗਿਆ। ਜ਼ਰੂਰ ਸਾਡੇ ਪਿੰਡ ਰਣਸੀਂਕੇ ਤੱਲਾ ਦੇ ਵਿੱਚ ਹੈਲਪ ਕੀਤੀ ਜਾਏ।
ਫੋਨ ਨੰਬਰ 7114123376, ਇਹ ਨੰਬਰ ਤੇ ਫੋਨ ਕਰੋ, ਆਣ ਕੇ ਖੁਦ ਵੇਖ ਸਕਦੇ ਜੇ। ਮਦਦ ਕੀਤੀ ਜਾਵੇ, ਕੋਈ ਵੀ ਪ੍ਰਸ਼ਾਸਨ ਕੋਈ ਨਹੀਂ ਪਹੁੰਚਾ ਇੱਥੇ। ਇਹਨਾਂ ਨੂੰ ਜ਼ਰੂਰ ਆਣ ਕੇ ਮਦਦ ਕਰਨੀ ਚਾਹੀਦੀ ਆ। ਪਿੰਡ ਰਣਸੀਕੇ ਤੱਲਾ ਦੇ ਵਿੱਚ ਲੋਕ ਰਾਸ਼ਨ ਵੀ ਲੈਣ ਕਿਤੇ ਵੀ ਨਹੀਂ ਜਾਇਆ ਜਾਣ ਡਿਆ, ਰਾਹ ਸਾਰੇ ਬੰਦ ਹੋ ਗਏ ਨੇ ਪਾਣੀ ਦੀ। ਕਿਸੇ ਵੀ ਤਰ੍ਹਾਂ ਦੀ ਹੈਲਪ ਮੇਰਾ ਵੀਰ ਜਿਹੜਾ ਵੀ ਕਰ ਸਕਦਾ, ਸਾਨੂੰ ਫੋਨ ਕਰਕੇ ਪਿੰਡ ਆਣ ਕੇ ਖੁਦ ਅਸੀਂ ਨਾਲ ਜੀ। ਬਹੁਤ ਜ਼ਿਆਦਾ ਪਾਣੀ ਵੱਧ ਗਿਆ ਵਾ, ਬਹੁਤ ਹੀ ਜ਼ਿਆਦਾ। ਵੇਖੋ ਇੱਧਰ ਉਹ ਦੁਕਾਨ ਆ ਵੀਰ ਦੀ ਸਾਹਮਣੇ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੋ ਗਿਆ ਜੀ। ਬਹੁਤ ਹੀ ਜ਼ਿਆਦਾ ਮਾੜੇ ਹਾਲ ਨੇ ਪਿੰਡ ਰਣਸੀਕੇ ਤੱਲਾ ਦੇ। ਵੀਰ ਜੀ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ, ਵੀਰ ਦੇ ਕਮਰੇ ਸਾਰੇ ਡਿੱਗ ਪਏ ਨੇ। ਆਹ ਵੇਖੋ, ਅੰਦਰ ਲਿਆ ਮੇਰਾ ਵੀਰ ਕੈਮਰਾਮੈਨ। ਆਹ ਵੇਖੋ, ਸਾਰੇ ਛੱਤਾਂ ਡਿੱਗ ਪਈਆਂ ਨੇ ਤੇ ਵੀਰ ਹੁਣੇ ਸਾਰਾ ਸਮਾਨ ਭਿੱਜਣ ਡਿਆ ਵਾ ਤੇ ਕੋਈ ਵੀ ਹੈਲਪ ਲਈ ਨਹੀਂ ਇੱਥੇ ਪਹੁੰਚਾ ਤੇ ਛੱਤ ਸਾਰੀ ਡਿੱਗੀ ਉੱਤੋਂ, ਘਰੋਂ ਬੇਘਰ ਹੋਇਆ। ਵੀਰ ਨੂੰ ਪੁੱਛ ਸਕਦੇ ਹੋ ਤੁਸੀਂ, ਇੱਥੇ ਹੈਗਾ ਨਹੀਂ ਵੀਰ। ਵੀਰ ਜੀ, ਦੱਸਿਓ।
ਹਾਂਜੀ ਹਾਂਜੀ ਭਾਜੀ, ਇਦਾਂ ਹੀ।
ਘਰੋਂ ਹੋਰ ਕਿਹਦੇ ਘਰ ਰਹਿਣ ਡਿਆ। ਭਰਾ ਗਰੀਬ ਬਹੁਤ ਜ਼ਿਆਦਾ ਆ, ਤੇਰੀ ਜ਼ਰੂਰ ਹੈਲਪ ਕੀਤੀ ਜਾਏ। ਆ ਵੇਖੋ ਭਾਜੀ, ਪਿੰਡ ਦੀ ਬਹੁਤ ਹੀ ਜ਼ਿਆਦਾ ਪਾਣੀ ਆ ਪਿੰਡ ਦੇ ਬਾਹਰ-ਬਾਹਰ ਆ, ਅੰਦਰ ਗਲੀ 'ਚ ਵੜ ਡਿਆ, ਬੰਨ ਬੱਧਾ ਹੋਇਆ ਆ। ਇਧਰਲੇ ਬੰਨੇ ਸਾਰੇ ਘਰ ਡੁੱਬੇ ਨੇ।